ਦੋਦੇ ਵਾਲੇ ਰੁਪਿੰਦਰ ਦੀ ਖੇਡ ਨੂੰ ਤੇ ਸੰਦੀਪ ਦੀ ਖੇਡ ਨੂੰ ਮਿਸ ਕਰਦੇ ਇੱਕ ਵਾਰੀ। ਅਪ੍ਰੈਲ 'ਚ ਬਹੁਤ ਸਮਾਂ ਲੱਗ ਜਾਣਾ ਹੈ। ਔਰ ਦੋ ਜੱਫਿਆਂ ਦਾ ਸਰਦਾਰ ਸ਼ੇਰ ਸਿੰਘ ਜੀ ਘਾਂਗਾ ਕਹਿੰਦੇ ਵੀ 1000 ਰੁਪਇਆ ਦੇਵਾਂਗੇ ਦੋ ਜੱਫੇ ਜਿਹੜਾ ਮੱਲ ਲਾਊਗਾ। ਇੱਕ ਪਾਸੇ ਤਾਇਆ ਰਾਂਝਾ kabaddi ਕਲੱਬ ਕਲਿਆਣ ਸੁੱਖਾ ਹੈ ਔਰ ਦੂਜੇ ਪਾਸੇ ਕਹਿੰਦੇ ਮਹਿਮਦਵਾਲ ਜ਼ਿਲ੍ਹਾ ਕਪੂਰਥਲੇ ਦੀ ਟੀਮ।
ਉਹ ਜਲਾਲਪੁਰੀਏ ਪਾਲੇ ਨੂੰ ਕੌਣ ਕੌਣ ਮਿਸ ਕਰਦਾ ਇਸ ਸੀਜ਼ਨ ਦੇ ਵਿੱਚ? ਇੱਕ ਵਾਰੀ ਦੱਸ ਦਿਓ ਤਾੜੀਆਂ ਮਾਰ ਕੇ ਜ਼ੋਰਦਾਰ। ਆ ਜਾਊਗਾ ਥੋੜੇ ਸਮੇਂ ਤੱਕ ਜਲਾਲਪੁਰੀਆ ਵੀ। ਤੇ ਦੁੱਗਾਂ ਵਾਲੇ ਖੁਸ਼ੀ ਨੂੰ ਯਾਰ ਕੌਣ ਕੌਣ ਪਿਆਰ ਕਰਦਾ? ਇਹ ਮਹਾਨ kabaddi ਖਿਡਾਰੀ, ਤਾੜੀਆਂ ਮਾਰ ਦਿਓ ਇਹਨਾਂ ਖਿਡਾਰੀਆਂ ਦੇ ਵਾਸਤੇ। ਆਉਣ ਵਾਲੇ ਸੀਜ਼ਨ ਦੇ ਵਿੱਚ ਜ਼ਰੂਰ ਖੇਡਣਗੇ। ਸੋ ਜਦੋਂ ਪੰਜਾਬ ਦੀ ਸਰਜ਼ਮੀਨ ਦੇ ਉੱਪਰ, ਕਿਉਂ ਵਿਦੇਸ਼ੀ ਧਰਤੀ ਤੇ ਬਹੁਤ ਸਾਰੀਆਂ ਉੱਥੇ ਮਜਬੂਰੀਆਂ ਬਣ ਜਾਂਦੀਆਂ ਨੇ, ਪਰ ਅਗਲੇ ਮਹੀਨੇ ਦੇ ਵਿੱਚ ਜ਼ਰੂਰ ਇਹਨਾਂ kabaddi ਖਿਡਾਰੀਆਂ ਦੇ ਆਪਾਂ ਦਰਸ਼ਨ ਕਰਾਂਗੇ। ਗੁਰਵਿੰਦਰ ਘਾਂਗੇ ਨਾਲ ਇਹਨਾਂ ਦਾ ਵੱਡਾ ਪਿਆਰ, ਜੇ ਪੰਜਾਬ ਹੁੰਦੇ ਤਾਂ ਜ਼ਰੂਰ
ਖੇਡਣਾ ਸੀਗਾ। ਆਉਣਗੇ, ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖੇ। ਮੱਖਣ ਅਲੀ ਜੀ, ਗੱਲ ਕਹਾਂ, ਮੇਰਾ ਨਾ ਅੱਜ ਥੋੜਾ ਲੱਕ ਦੁਖ ਰਿਹਾ ਹੈ। ਔਰ ਮੈਂ ਇਹ ਸੋਚ ਰਿਹਾ, ਤੁਸੀਂ ਗੱਲ ਕੀਤੀ ਪਾਲੇ ਦੀ, ਮੈਂ ਕਿਹਾ ਯਾਰ ਪਾਲੇ ਨੂੰ ਕਿੱਡੀ ਲੱਕ ਦੀ ਪ੍ਰੋਬਲਮ ਹੈ, ਉਹ ਫੇਰ ਵੀ ਨੌਜਵਾਨ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਇਹਨਾਂ ਦਰਸ਼ਕਾਂ ਕਰਕੇ ਔਰ ਉਹ ਖੇਡਦਾ ਜ਼ਰੂਰ ਹੈ, ਚਾਹੇ ਉਹ ਅਮਰੀਕਾ, ਚਾਹੇ ਕੈਨੇਡਾ ਤੇ ਚਾਹੇ ਨਿਊਜ਼ੀਲੈਂਡ ਹੈ, ਚਾਹੇ ਆਸਟ੍ਰੇਲੀਆ ਤੇ ਚਾਹੇ ਉਹ ਪੰਜਾਬ ਹੈ। ਔਰ ਸਫ਼ਰ ਵੀ ਬਹੁਤ ਲੰਬਾ ਹੋ ਗਿਆ ਹੈ, ਪਰ ਜਲਾਲਪੁਰੀਏ ਪਾਲੇ ਲਈ, ਦੁੱਗਾਂ ਵਾਲੇ ਖੁਸ਼ੀ ਦੇ ਲਈ ਸਾਡੀਆਂ ਦੁਆਵਾਂ ਨੇ ਔਰ ਉਹਨਾਂ ਖਿਡਾਰੀਆਂ ਦੀ ਖੇਡ ਨੂੰ ਦੁਨੀਆ ਪਿਆਰ ਕਰਦੀ ਹੈ। ਔਰ ਹੋਰ ਵੀ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਭਰਾ ਬੈਠੇ ਆ ਪਲੇਅਰ, ਔਰ ਉਹਨਾਂ ਸਾਰਿਆਂ ਨੂੰ ਅਸੀਂ ਮਿਸ ਕਰਦੇ ਹਾਂ। ਸਾਰੇ kabaddi ਖਿਡਾਰੀ ਆਪਾਂ ਇੱਕ ਸਾਰ ਹੋ ਕੇ ਮੇਰੇ ਵੀਰੋ ਇਹ ਰੌਣਕਾਂ ਲਾਈਏ। ਖੇਡ kabaddi.